ਹਾਂਜੀ ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ ਜੋਸ਼ੀ ਡੇਅਰੀ ਫਾਰਮ ਹਿੰਮਤਪੁਰਾ ਮੋਗਾ ਦੇ ਵਿੱਚ। ਆਹ ਜੋ ਤੁਸੀਂ ਮੱਝ ਦੇਖ ਰਹੇ ਹੋ, ਇਹ ਤਾਂ ਦੂਜਾ ਸੂਆ, ਦੂਜਾ ਸੂਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ। ਬਹੁਤ ਹੀ ਵਧੀਆ ਮੱਝ ਆ, ਇਹਦੀ ਅਡਰ ਦੀ ਕੁਆਲਿਟੀ ਬਹੁਤ ਹੀ ਵਧੀਆ। ਬਾਕੀ ਜੇ ਕਿਸੇ ਬਾਈ ਨੇ ਖਰੀਦਣੀ ਹੋਵੇ, ਆਪਣੇ ਜੋਸ਼ੀ ਹਿੰਮਤਪੁਰਾ ਫਾਰਮ ਉਹਨਾਂ ਦੇ ਨਾਲ ਕਨੈਕਟ ਕਰ ਸਕਦਾ। ਨੰਬਰ ਆ ਜਿਹੜੇ ਤੁਹਾਡੇ ਸਕਰੀਨ ਤੇ ਚੱਲ ਰਹੇ ਨੇ ਜੀ। ਜਿਹੜੀ ਆਪਣੀ ਮੱਝ ਦੇ ਦੁੱਧ ਦੀ ਗੱਲ ਕਰੀਏ ਤਾਂ ਤਕਰੀਬਨ 10 ਕਿਲੋ ਤਿਆਰ ਆ ਕਰਮ ਵਾਲੀ ਥੱਲੇ, ਠੀਕ ਹੈ ਨਾ ਜੀ। ਕਪੈਸਿਟੀ ਦੇ ਅਡਰ ਦੇ ਹਿਸਾਬ ਦੇ ਨਾਲ 13-14 ਕਿਲੋ ਦੁੱਧ ਦੇਊਗੀ, ਠੀਕ ਹੈ ਜੀ। ਆਪਣੇ ਕੱਟਾ ਮਗਰ ਹੈ ਇਹਦੇ, ਠੀਕ ਹੈ ਜੀ। ਤੇ ਹਿੰਮਤਪੁਰਾ ਮੋਗਾ ਜ਼ਿਲ੍ਹੇ ਦਾ ਲਾਸਟ ਪਿੰਡ ਆ। ਜੇ ਕਿਸੇ ਨੇ ਖਰੀਦਣਾ ਹੋਵੇ ਪਸ਼ੂ, ਆਪਣੇ ਸਾਡੇ ਸ਼ਰਮਾ ਜੀ ਨਾਲ ਸੰਪਰਕ ਕਰ ਸਕਦਾ। ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।